Khanna ਕਮੇਟੀ ਮੁਰਦਾਬਾਦ, Khanna ਕਮੇਟੀ ਮੁਰਦਾਬਾਦ।
Khanna ਵਾਰਡ ਨੰਬਰ ਤੇਰਾਂ ਦੀਆਂ ਗਲੀਆਂ ਵਿੱਚ ਖੜੇ ਰਹਿੰਦੇ ਸਿਵਰੇਜ ਦੇ ਬਦਬੂਦਾਰ ਗੰਦੇ ਪਾਣੀ ਨੂੰ ਲੈ ਕੇ ਮਹੱਲਾ ਵਾਸੀਆਂ ਔਰਤਾਂ
ਹੁੰਦਾ ਹੈ, ਗਲੀ 'ਚ ਅੰਦਰ ਹੀ ਵੜੇ ਰਹਿਣਾ ਪੈਂਦਾ। ਜੇ ਬਾਹਰ ਨਿਕਲੋ ਤੇ ਇੰਨਾ ਸਮੈਲ ਆਉਂਦਾ ਹੈ, ਇੰਨਾ ਮੱਛਰ ਹੁੰਦਾ ਹੈ। ਜੇ ਉਹ ਕਿਤੇ ਘਰ ਕਿਸੇ ਦੇ ਘਰੇ ਜਾਣਾ ਹੋਵੇ, ਪਾਣੀ 'ਚ ਲੰਘ ਕੇ ਜਾਣਾ ਪੈਂਦਾ ਹੈ।
ਦੇਖੋ, ਤੁਹਾਡੇ ਸਾਹਮਣੇ ਕਿੰਨੀ ਗੰਦਗੀ ਆ ਤੇ ਇਹਦੇ ਵਿੱਚ ਮਤਲਬ ਬੱਚੇ ਜਦੋਂ ਸਕੂਲ ਜਾਂਦੇ ਨੇ, ਲੰਘ ਕੇ ਕਿੰਨੀ ਪ੍ਰੋਬਲਮ ਆਉਂਦੀ ਆ, ਉਹਨਾਂ ਦੇ ਸ਼ੂਜ਼ ਵਗੈਰਾ ਗੰਦੇ ਹੋ ਜਾਂਦੇ ਆ, ਹਨਾ, ਤੇ ਬਹੁਤ
ਗਲੀ ਤੋਂ ਮਤਲਬ ਹੈ, ਮਗਰ ਅੱਜ ਤੱਕ ਗਲੀ ਕੋਈ ਨਹੀਂ ਬਣੀ ਜੀ। ਕਾਗਜ਼ਾਂ ਤੇ ਕਿੰਨੀ ਵਾਰੀ ਬਣ ਗਈ, ਕਿੰਨੀ ਵਾਰੀ ਮਿਟ ਗਈ।
ਕਿ ਸਾਡੇ ਏਰੀਆ 'ਚ ਸਰਵੇ ਕਰਾ ਲਓ। ਹੈਲਥ ਮਿਨਿਸਟਰ ਸਾਹਿਬ ਆਏ ਸੀਗੇ, ਮੈਂ ਉਹਨਾਂ ਨੂੰ ਕਹਿੰਦਾ ਸਾਡੇ ਏਰੀਆ 'ਚ ਤੁਸੀਂ ਸਰਵੇ ਕਰੋ, ਘੱਟੋ ਘੱਟ ਪੰਦਰਾਂ ਬੰਦੇ ਕੈਂਸਰ ਦੇ ਮਰੀਜ਼ ਨਿਕਲੇ। ਮੇਰੀ ਵਾਈਫ ਨੂੰ ਵੀ ਕੈਂਸਰ ਹੋ ਗਿਆ ਸੀ। ਆਹ ਮੁੰਡਾ ਖੜਾ ਹੈ, ਇਹਦੇ ਫਾਦਰ ਸਾਹਿਬ ਨੂੰ ਵੀ ਕੈਂਸਰ ਹੈ। ਆ ਪਿੱਛੇ ਕੀ ਡੈਥ ਹੋਈ ਹੈ, ਉਹਨਾਂ ਨੂੰ ਵੀ ਕੈਂਸਰ ਸੀ। ਔਰ ਕਿਡਨੀ ਦੇ ਘੱਟੋ ਘੱਟ, ਮੇਰੀ ਕਿਡਨੀ ਟ੍ਰਾਂਸਪਲਾਂਟ ਹੋਈ ਹੈ, ਘੱਟੋ ਘੱਟ ਪੰਜ ਬੰਦੇ ਇੱਥੇ ਮਹੱਲੇ 'ਚ ਕਿਡਨੀ ਦੇ ਪੇਸ਼ੈਂਟ ਨੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ, ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਵਾਰਡ ਨੰਬਰ ਤੇਰਾਂ ਦੀਆਂ ਗਲੀਆਂ ਵਿੱਚ ਖੜੇ ਰਹਿੰਦੇ ਸਿਵਰੇਜ ਦੇ ਬਦਬੂਦਾਰ ਗੰਦੇ ਪਾਣੀ ਨੂੰ ਲੈ ਕੇ ਮਹੱਲਾ ਵਾਸੀਆਂ ਔਰਤਾਂ ਅਤੇ ਮਰਦਾਂ ਨੇ ਕੀਤਾ Khanna ਪ੍ਰਸ਼ਾਸਨ, ਨਗਰ ਕੌਂਸਲ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ। ਪ੍ਰਦਰਸ਼ਨਕਾਰੀਆਂ ਦਾ ਦੋਸ਼ ਕਿ ਮੁਹੱਲੇ ਵਿੱਚ ਕੈਂਸਰ ਵਰਗੀਆਂ ਵੀ ਗੰਭੀਰ ਬਿਮਾਰੀਆਂ ਅਤੇ ਚਮੜੀ ਰੋਗਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਹਨ। ਬੱਚਿਆਂ ਦਾ ਕ- ਸਕੂਲ ਜਾਣਾ, ਘਰੋਂ ਨਿਕਲਣਾ ਮੁਸ਼ਕਿਲ ਹੋ ਗਿਆ ਹੈ, ਪਰੰਤੂ ਪ੍ਰਸ਼ਾਸਨ ਦਾ ਇਸ ਵਾ- ਪਾਸੇ ਧਿਆਨ ਨਹੀਂ ਦੇ ਰਿਹਾ।
Khanna ਕਮੇਟੀ ਮੁਰਦਾਬਾਦ, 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 Khanna ਕਮੇਟੀ ਮੁਰਦਾਬਾਦ।
ਆਂਚਲ।
तो क्या कहना आपका?
ਅੰਕਲ, ਇੱਥੇ ਖੇਲਿਆ ਵੀ ਨਹੀਂ ਜਾਂਦਾ ਹੈਗਾ। ਜੇ ਅਸੀਂ ਕਹੀਏ ਵੀ ਬਾਹਰ ਖੇਲਣਾ ਤੇ ਇੱਥੇ ਪਾਣੀ ਹੁੰਦਾ, ਬਾਲ ਨਾਲ ਖੇਲੀਏ ਤਾਂ ਬਾਲ ਚਲੀ ਜਾਂਦੀ ਹੈ ਪਾਣੀ 'ਚ।
ਅੱਛਾ।
ਐਵੇਂ ਬਹੁਤ ਸਾਰੀਆਂ ਬੋਲਾਂ ਸਾਡੀਆਂ ਉਹ ਹੋਈਆਂ ਨੇ। ਖੇਲ ਵੀ ਨਹੀਂ ਹੁੰਦਾ ਹੈ, ਗਲੀ 'ਚ ਅੰਦਰ ਹੀ ਵੜੇ ਰਹਿਣਾ ਪੈਂਦਾ। ਜੇ ਬਾਹਰ ਨਿਕਲੋ ਤੇ ਇੰਨਾ ਸਮੈਲ ਆਉਂਦਾ ਹੈ, ਇੰਨਾ ਮੱਛਰ ਹੁੰਦਾ ਹੈ। ਜੇ ਉਹ ਕਿਤੇ ਘਰ ਕਿਸੇ ਦੇ ਘਰੇ ਜਾਣਾ ਹੋਵੇ, ਪਾਣੀ 'ਚ ਲੰਘ ਕੇ ਜਾਣਾ ਪੈਂਦਾ ਹੈ।
ਫਿਰ ਸਕੂਲ ਕਿਵੇਂ ਜਾਂਦੇ ਹੋ?
ਸਕੂਲ ਅਸੀਂ ਉੱਥੇ ਮੋਟਰਸਾਈਕਲ ਤੇ ਜਾਂਦੇ ਹਾਂ।
ਅੱਛਾ।
ਇੱਥੇ ਕੋਈ ਇੰਨੀ ਵਾਰ ਅਸੀਂ ਗਿਰਨ ਤੋਂ ਬਚੇ ਹਾਂ ਇੱਥੋਂ।
ਇੰਨਾ ਉਹ ਹੈ ਚਿੱਕੜ ਪਾਣੀ ਦੇ ਨੀਚੇ।
ਠੀਕ ਹੈ ਹਾਂਜੀ।
ਮੇਰਾ ਨਾਮ ਅਜੀਤ ਕੁਮਾਰ ਹੈ ਜੀ, ਮੈਂ ਇਸੇ ਗਲੀ ਦਾ ਨਿਵਾਸੀ ਹਾਂ। ਤੇ ਅਗਰ ਪਾਣੀ ਦੀ ਗੱਲ ਕਰੀਏ ਤਾਂ ਹੁਣ ਤੁਸੀਂ ਪਾਣੀ ਦੀ ਗੱਲ ਕਰ ਰਹੇ, ਛੇੜੀ ਲਈ ਤਾਂ ਗੱਲ ਕਰਦੇ ਹਾਂ ਕਿ ਇਹਨੂੰ ਅੱਜ ਮੈਂ ਕਹਿੰਦਾ ਨਰਕ ਭੋਗਤੇ ਹੋ ਪੰਜ ਸਾਲ ਤੋਂ ਵੀ ਉੱਤੇ ਹੋ ਗਏ। ਮੇਰੀ ਗੁੜੀਆ ਪੰਜ ਸਾਲ ਦੀ ਹੈ, ਮੈਂ ਪੰਜ ਸਾਲ ਚੋਂ ਉਹਨੇ ਇੱਕ ਵਾਰੀ ਬਾਹਰ ਖੇਡਦੇ ਗਲੀਆਂ ਕਿਆ ਗਲੀਆਂ 'ਚ ਬੱਚੇ ਕਿਵੇਂ ਖੇਡਦੇ ਨੇ ਕਦੇ ਨਹੀਂ ਅੱਜ ਤੱਕ ਦੇਖਿਆ। ਸਾਡੇ ਖਿਡੌਣੇ ਗਲੀ ਵਾਲੇ ਲਿਆ ਕੇ ਰੱਖ ਕੇ ਐਵੇਂ ਸੜ ਗਏ, ਸਾਈਕਲਾਂ ਮੇਰੀ ਲਿਆ ਕੇ ਸੜ ਗਈਆਂ, ਮਗਰ ਅੱਜ ਤੱਕ ਮੈਂ ਕਿਹਾ ਗਲੀ 'ਚੋਂ ਪਾਣੀ ਨਿਕਲਿਆ ਨਹੀਂ।
ਪਾਣੀ ਪੰਜ ਸਾਲ ਹੋ ਗਏ, ਛੇ ਸਾਲ
ਕਿੰਨਾ ਕਿੰਨਾ ਟਾਈਮ ਹੋ ਗਿਆ ਪਾਣੀ ਖੜੇ ਨੂੰ?
ਪਾਣੀ ਖੜੇ ਨੂੰ ਸਰ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਹੈ, ਉਦੋਂ ਬੜੇ ਬੜੇ ਵਾਅਦੇ ਕੀਤੇ ਕਿ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡਾ ਜਿਹੜਾ ਨਹੀਂ ਪਾਣੀ ਅੱਜ ਤੱਕ ਸੁੱਕਿਆ ਸੁਕਾ ਕੇ ਦੇਵਾਂਗੇ।
ਇੱਕ ਵਾਰ ਤਾਂ ਮੇਰੀ ਬਾਂਹ ਵੀ ਟੁੱਟ ਗਈ ਸੀ ਇੱਥੇ।
ਅਸੀਂ ਵੋਟਾਂ ਪਾਤੀਆਂ, ਜਿਤਾਤੀਆਂ।
ਕੌਣ ਹੈ ਐਮਸੀ, ਕੌਣ ਹੈ?
ਐਮਸੀ ਸੋਨੂ ਘਈ ਜੀ,
ਅੱਛਾ ਜੀ, ਕਿੰਨਾ ਵਾਰਡ ਨੰਬਰ ਕਿੰਨਾ?
ਦੋਨੋਂ ਕਹੀਏ ਇੱਕ ਆਪਣਾ ਦੂਸਰਾ
ਵਾਰਡ ਨੰਬਰ ਚੌਦਾਂ ਜੀ।
ਅੱਛਾ, ਫਿਰ ਕੀ ਕਹਿੰਦਾ ਤੁਹਾਨੂੰ ਕੋਈ?
ਕਹਿਣਾ ਕਿ ਉਹ ਉਹੀ ਕਹਿੰਦੇ ਨੇ ਕਿ ਅਸੀਂ ਜੀ ਗਲੀ ਬਣਵਾ ਕੇ ਦਵਾਂਗੇ।
ਤੇਰਾਂ ਚੌਦਾਂ ਜੀ, ਦੋ ਵਾਰਡ ਨੇ।
ਅੱਜ ਤੱਕ ਗਲੀ ਸਿਰਫ ਕਾਗਜ਼ 'ਚ ਬਣੀ ਹੈ।
ਅੱਛਾ,
ਉਹ ਕਹਿੰਦੇ ਨੇ ਕਿ ਆਡਿਟ ਲੱਗ ਗਈ ਜੀ, ਇਹ ਹੁਣ ਸਾਨੂੰ ਕਾਗਜ਼ ਕਾਰਵਾਈ ਸਾਨੂੰ ਇੰਨਾ ਨਹੀਂ ਪਤਾ ਜੀ, ਸਾਨੂੰ ਤਾਂ ਗਲੀ ਤੋਂ ਮਤਲਬ ਹੈ। ਮਗਰ ਅੱਜ ਤੱਕ ਗਲੀ ਕੋਈ ਨਹੀਂ ਬਣੀ ਜੀ। ਕਾਗਜ਼ਾਂ ਤੇ ਕਿੰਨੀ ਵਾਰੀ ਬਣ ਗਈ, ਕਿੰਨੀ ਵਾਰੀ ਮਿਟ ਗਈ, ਸਾਨੂੰ ਨਹੀਂ ਪਤਾ।
ਫਿਰ ਕਮੇਟੀ ਵਾਲੇ ਪਾਣੀ ਪੂਣੀ ਕੱਢ ਕੇ ਜਾਂਦੇ ਨੇ?
ਕਮੇਟੀ ਵਾਲੇ ਪਾਣੀ ਇੱਕ ਵਾਰੀ ਆਉਂਦੇ ਨੇ, ਹਫਤੇ 'ਚ ਦੋ ਵਾਰੀ ਆਉਂਦੇ ਨੇ, ਉਸ ਤੋਂ ਬਾਅਦ ਉਹਨਾਂ ਦੇ ਵੀ ਉਹ ਹੱਥ ਖੜੇ ਨੇ ਜੀ।
ਹੂੰ।
ਉਹ ਵੀ ਕਹਿੰਦੇ ਕਿ ਇੱਥੇ ਇੱਕ ਘੰਟੇ ਬਾਅਦ ਤਾਂ ਪਾਣੀ ਤੁਹਾਡਾ ਫੇਰ ਆ ਜਾਂਦਾ ਵੈ।
ਹੂੰ।
ਜਿਹੜਾ ਅਸਲੀ ਗਲਤੀ ਹੈ ਉਸ ਸੀਵਰੇਜ 'ਚ ਪਈ ਹੋਈ ਹੈ। ਕਹਿੰਦੇ ਕਹਿੰਦੇ ਕਿੰਨਾ ਪਾਣੀ ਕੱਢ ਲਾਂਗੇ, ਉਹ ਵੀ ਅੱਕ ਕੇ ਚਲੇ ਜਾਂਦੇ ਨੇ ਵਾਪਸ।
ਫਿਰ ਬਰਸਾਤਾਂ ਦੇ ਬਰਸਾਤਾਂ 'ਚ ਕਿਵੇਂ, ਜਿਵੇਂ ਬਰਸਾਤਾਂ ਹੁਣ ਬਰਸਾਤਾਂ ਦਾ ਮਹੀਨਾ।
ਬਰਸਾਤਾਂ 'ਚ ਦੇਖ ਲਓ ਜੀ, ਆਹ ਦੇਖੋ ਪੈਰ ਗਿੱਲੇ, ਕੱਪੜੇ ਗਿੱਲੇ, ਨਹਾ ਧੋ ਕੇ ਰੱਬ ਦਾ ਨਾਂ ਲੈ ਕੇ ਜਾਈਦਾ ਤੇ ਮਿੰਟ 'ਚ ਮਗਰ ਲਿਬੜ ਕੇ ਆਈਦਾ ਘਰੇ ਵੜ ਜੇ। ਇਹ ਹਾਲ ਹੈ।
ਹਾਂਜੀ, ਕੀ ਨਾਂ ਹੈ?
ਮੇਰਾ ਸਰਬਜੀਤ ਕੌਰ।
ਹਾਂਜੀ, ਇਹ ਕਿਹੜਾ ਵਾਰਡ ਹੈ?
ਇਹ ਹੈਗਾ ਤੇਰਾਂ ਨੰਬਰ ਵਾਰਡ, ਤੇਰਾਂ ਤੇ ਚੌਦਾਂ, ਮਤਲਬ ਇੱਕ ਹੀ ਗਲੀ ਆ।
ਕੌਣ ਕੌਣ ਐਮਸੀ ਇੱਥੇ?
ਐਮ ਸੀ ਸੋਨੂ ਘਈ ਤੇ ਆਪਣਾ ਅ, ਕਾਲਾ।
ਹਾਂਜੀ। ਅੱਛਾ, ਤੇ ਇਹ ਕਦੋਂ ਤੋਂ ਪਾਣੀ ਖੜਾ? ਅੱਛਾ
ਜਗ੍ਹਾ ਤੇ ਮਤਲਬ ਕੋਈ ਆਇਆ ਹੀ ਨਹੀਂ ਇੱਥੇ, ਨਾ ਸਾਨੂੰ ਇੰਨਾ ਪਤਾ ਹੀ ਆ ਵੀ ਕੌਣ ਆ ਜਾਂ ਕਿਵੇਂ ਆ, ਹਨਾ।
ਅੱਛਾ ਜੀ।
ਜੇ ਮਤਲਬ ਅਸੀਂ ਉਹਨਾਂ ਨੂੰ ਕਹੀਦਾ ਵੀ ਆ ਵੀ ਚਲੋ ਤੁਸੀਂ ਜੇ ਗਲੀ ਨਹੀਂ ਬਣਵਾ ਰਹੇ ਹਨਾ, ਕਮ ਸੇ ਕਮ ਇਹਨੂੰ ਸੁ- ਸਾਫ਼ ਤਾਂ ਕਰਵਾ ਦਿਓ ਨਾ, ਹਨਾ। ਘਾਹ ਹੋ ਜਾਂਦਾ ਵਾ, ਉਹ ਨਹੀਂ ਪਟਾਉਂਦੇ ਹੈਗੇ। ਉਹ ਵੀ ਅਸੀਂ ਕਹਿ ਕਹਿ ਕੇ, ਬੋਲ ਬੋਲ ਕੇ ਹਨਾ ਵੀ ਮ, ਦਰਵਾਜ਼ੇ ਅੱਗੇ ਘਾਹ ਬਹੁਤ ਖੜਾ ਕਿਉਂ ਆ, ਦੇਖੋ ਤੁਹਾਡੇ ਸਾਹਮਣੇ ਕਿੰਨੀ ਗੰਦਗੀ ਆ। ਤੇ ਇਹਦੇ ਵਿੱਚ ਮਤਲਬ ਬੱਚੇ ਜਦੋਂ ਸਕੂਲ ਜਾਂਦੇ ਨੇ ਲੰਘ ਕੇ ਕਿੰਨੀ ਪ੍ਰੋਬਲਮ ਆਉਂਦੀ ਆ, ਉਹਨਾਂ ਦੇ ਸ਼ੂਜ਼ ਵਗੈਰਾ ਗੰਦੇ ਹੋ ਜਾਂਦੇ ਆ ਹਨਾ, ਤੇ ਬਹੁਤ ਮੁਸ਼ਕਿਲ ਆਉਂਦੀ ਆ ਸਾਨੂੰ।
ਜਿਹੜਾ ਮੱਛਰ ਮੁੱਛਰ ਸਪਰੇਅ ਕਰਵਾ ਕੇ ਜਾਂਦੇ ਨੇ ਸ਼ਾਮ ਨੂੰ?
ਨਹੀਂ, ਕੁਛ ਵੀ ਨਹੀਂ ਨਾ, ਸਭ- ਸਾਡੇ ਤਾਂ ਝਾੜੂ ਮਾਰਨ ਤੱਕ ਨਹੀਂ ਕੋਈ ਆਉਂਦਾ ਹੈਗਾ, ਹੋਰ ਤਾਂ ਕਿਹਨੇ ਆਉਣਾ ਇੱਥੇ।
ਹੂੰ।
ਪਾਣੀ ਦਾ ਸੁੱਕਦਾ ਹੀ ਨਹੀਂ ਜੀ, ਪੰਜ ਸਾਲ ਹੋ ਗਏ ਪਾਣੀ ਦਾ ਸੁੱਕਿਆ ਹੀ ਨਹੀਂ ਕਦੀ।
ਤੇ ਹਾਂਜੀ, ਪਾਣੀ ਤਾਂ ਸਾਡੇ ਛੇ ਸੱਤ ਸਾਲ ਹੋ ਗਏ ਜਦ ਤੋਂ ਅਸੀਂ ਮਕਾਨ ਇੱਥੇ ਪਾਇਆ ਆ, ਸਾਡਾ
ਝਾੜੂ
ਅੱਛਾ ਅੱਛਾ ਜੀ।
ਹੀ ਆ ਮਕਾਨ, ਤੇ ਮਤਲਬ ਪਾਣੀ ਸੁੱਕਿਆ ਹੀ ਨਹੀਂ ਕਦੇ। ਹੋਇਆ ਕਦੇ ਜੇ ਮਹੀਨੇ 'ਚ ਇੱਕ ਅੱਧੀ ਵਾਰ ਕਦੇ ਸੁੱਕ ਗਿਆ ਹੋਊਗਾ, ਬਟ ਨਹੀਂ।
ਫਿਰ ਬਰਸਾਤਾਂ 'ਚ ਕਿੰਨਾ ਕਿੰਨਾ ਪਾਣੀ ਹੋ ਜਾਂਦਾ ਇੱਥੇ?
ਇੱਥੇ ਤਾਂ ਬਹੁਤ
ਦੋ ਦੋ ਫੁੱਟ ਹੋਈ ਜਾਂਦਾ।
ਫਿਰ ਕਿਵੇਂ ਲੰਘ ਲੰਘਣੇ ਕਿਵੇਂ ਹੋ?
ਬਰਸਾਤਾਂ 'ਚ ਤਾਂ ਲੰਘ ਨਹੀਂ ਹੁੰਦਾ ਹੈਗਾ।
ਅਸੀਂ ਤਾਂ ਜੇ ਅੰਦਰੋਂ ਵੀ ਆਣਾ ਲੰਘਣਾ ਅਸੀਂ ਸਕੂਟਰ ਸਕੂਟਰੀ ਵਗੈਰਾ ਤੇ ਜਾਂ ਗੱਡੀ ਤੇ ਬਸ।
ਹੂੰ ਅੱਛਾ।
ਤੇ ਆਮ ਬੱਚੇ ਆ ਸਾਡੇ, ਬੱਚੇ ਅੰਦਰ ਰਹਿ ਰਹਿ ਕੇ ਬੋਰ ਹੋਏ ਪਏ ਨੇ ਵੀ ਅਸੀਂ ਕਿੱਥੇ ਖੇਲੀਏ ਦੱਸੋ। ਆਪਸ 'ਚ ਮਿਲਣ ਲਈ ਵੀ ਤਰਸਦੇ ਆ ਬੱਚੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਮੰਗ ਕਰਦੇ ਆ ਵੀ ਸਾਡੀ ਪਲੀਜ਼ ਸਾਡੀ ਸੁਣੋ, ਸਾਡਾ ਇਹ ਗਲੀ ਦਾ ਹੱਲ ਹੋ ਜਾਵੇ, ਠੀਕ ਆ। ਜਿਵੇਂ ਮਰਜ਼ੀ ਉਹ ਕਹਿੰਦੇ ਨੀਵੀਂ ਆ ਜਾਂ ਉੱਚੀ ਆ, ਸਾਨ- ਸਾਨੂੰ ਨਹੀਂ ਪਤਾ, ਸਾਡਾ ਬਸ ਇੱਥੋਂ ਪਾਣੀ ਮਤਲਬ ਹੋਣਾ ਚਾਹੀਦਾ ਵਾ, ਇਹਦਾ ਹੱਲ ਕਰਵਾਓ ਹੈ ਨਾ, ਤੇ ਗਲੀ ਬਣਵਾ ਦੇਣ, ਬਸ ਇਹੀ ਕਹਿਣਾ।
ਹਾਂਜੀ, ਕੀ ਨਾਂ ਹੈ?
ਅਵਤਾਰ ਮੋਰਿਆ ਜੀ।
ਤੇ ਅਵਤਾਰ ਮੌਰੀਆ, ਜਿਹੜਾ ਪਾਣੀ ਖੜਾ ਹੈ, ਤੁਸੀਂ ਇਹ ਕੰਪਲੇਂਟਾਂ ਕੰਪਲੂਟਾਂ ਕੀਤੀਆਂ ਨੇ ਪਹਿਲੇ ਵੀ?
ਹਾਂਜੀ, ਕੰਪਲੇਂਟਾਂ ਤਾਂ ਤੁਹਾਡੇ ਸਾਹਮਣੇ ਜੀ, ਕਿੰਨੀ ਵਾਰ ਫੇਸਬੁੱਕ ਤੇ ਲਾਈਵ ਹੋਇਆ ਮੈਂ।
ਹਾਂ
ਆ ਕੱਲ ਲਾਈਵ ਹੋਇਆ, ਅੱਜ ਸਾਡੀ ਗਲੀ 'ਚ ਚਾਰ ਟੈਂਕਰ ਭੇਜਤੇ, ਦੋ ਦਿਨ ਹੋ ਗਿਆ ਉੱਥੇ ਕੋਈ ਟੈਂਕਰ ਨਹੀਂ ਆਇਆ।
ਹਾਂ। ਅੱਛਾ।
ਇਹ ਸਾਰਾ ਕਮਾਈ ਦਾ ਸਾਧਨ ਬਣਾਇਆ ਕਮੇਟੀ ਨੇ। ਪਹਿਲਾਂ ਲੈਨੋ ਪਾਰ ਦਾ ਏਰੀਆ ਸੀਗਾ, ਉੱਥੇ ਡੀਜ਼ਲ ਦੀ ਖਪਤ ਹੁੰਦੀ ਰਹੀ। ਹੁਣ ਉਧਰਲੇ ਲੋਕ ਜਾਗਰੂਕ ਹੋ ਗਏ, ਲੋਕ ਗਲ ਪੈਣ ਲੱਗ ਗਏ, ਜਦ ਲੋ- ਲੀਡਰਾਂ ਦੇ ਗਲ ਪੈਣ ਲੱਗ ਗਏ, ਉੱਥੇ ਹੁਣ ਗਲੀਆਂ ਸੜਕਾਂ ਦੇਖੋ ਕਿਵੇਂ ਚਮਕਣ ਲੱਗ ਗਈਆਂ। ਹੁਣ ਇੱਧਰਲਾ ਏਰੀਆ ਟਾਰਗੇਟ ਕਰ ਲਿਆ। ਮੈਂ ਤਾਂ ਇੱਥੇ ਦੇ ਨਾਗਰਿਕਾਂ ਨੂੰ ਬੇਨਤੀ ਕਰਦਾ ਕਿ ਅਗਰ ਤੁਸੀਂ ਨਹੀਂ ਜਾਗੋਗੇ ਤਾਂ ਐਂ ਤੁਹਾਨੂੰ ਤੁਹਾਡੇ ਬੱਚਿਆਂ ਨੂੰ ਐਵੇਂ ਨਰਕ ਭੋਗਣਾ ਪੈਣਾ, ਐਵੇਂ ਬਿਮਾਰੀ ਦਾ ਸ- ਸਾਰਾ ਤੁਹਾਨੂੰ ਇੱਦਾਂ ਝੱਲਣਾ ਹੀ ਪੈਣਾ। ਔਰ ਤੁਸੀਂ ਯਕੀਨ ਮੰਨਿਓ ਕਿ ਸਾਡੇ ਏਰੀਏ 'ਚ ਸਰਵੇ ਕਰਾ ਲਓ, ਹੈਲਥ ਮਿਨਿਸਟਰ ਸਾਹਿਬ ਆਏ ਸੀਗੇ, ਮੈਂ ਉਹਨਾਂ ਨੂੰ ਕਹਿੰਦਾ ਸਾਡੇ ਏਰੀਏ 'ਚ ਤੁਸੀਂ ਸਰਵੇ ਕਰੋ, ਘੱਟੋ ਘੱਟ ਪੰਦਰਾਂ ਬੰਦੇ ਕੈਂਸਰ ਦੇ ਮਰੀਜ਼ ਨਿਕਲੇ। ਮੇਰੀ ਵਾਈਫ ਨੂੰ ਵੀ ਕੈਂਸਰ ਹੋ ਗਿਆ ਸੀ, ਆਹ ਮੁੰਡਾ ਖੜਾ ਹੈ, ਇਹਦੇ ਫਾਦਰ ਸਾਹਿਬ ਨੂੰ ਵੀ ਕੈਂਸਰ ਹੈ, ਆਹ ਪਿੱਛੇ ਕੀ ਡੈਥ ਹੋਈ ਹੈ, ਉਹਨਾਂ ਨੂੰ ਵੀ ਕੈਂਸਰ ਸੀ। ਔਰ ਕਿਡਨੀ ਦੇ ਘੱਟੋ ਘੱਟ, ਮੇਰੀ ਕਿਡਨੀ ਟ੍ਰਾਂਸਪਲਾਂਟ ਹੋਈ ਹੈ, ਘੱਟੋ ਘੱਟ ਪੰਜ ਬੰਦੇ ਇੱਥੇ ਮਹੱਲੇ 'ਚ ਕਿਡਨੀ ਦੇ ਪੇਸ਼ੈਂਟ ਨੇ। ਸਾਰੀਆਂ ਬਿਮਾਰੀਆਂ ਸਾਡੇ ਮਹੱਲੇ 'ਚ ਹੀ ਆ ਗਈਆਂ। ਕਿਉਂ? ਨਾ ਤਾਂ ਪਾਣੀ ਨਿਕਲ ਰਿਹਾ, ਨਾ ਤੁਹਾਡੀ ਸਫਾਈ ਹੋ ਰਹੀ ਹੈ। ਜਿੰਨੀ ਗੰਦਗੀ ਇੰਨੇ ਇਸ ਏਰੀਏ 'ਚ ਹੋਈ ਪਈ ਹੈ, ਕਿਸੇ ਏਰੀਏ 'ਚ ਸਾਨੂੰ ਨਹੀਂ ਦਿਖ ਰਹੀ ਹੈਗੀ। ਇਹ ਤਾਂ ਇੱਕ ਬਹਾਨਾ ਹੈ ਕਿ ਉਹਨਾਂ ਦਾ ਵਾਰਡ ਹੈ, ਉਹਨਾਂ ਦਾ ਵਾਰਡ ਹੈ। ਤੁਸੀਂ ਪੂਰਾ ਏਰੀਆ ਘੁੰਮ ਲਓ, ਚਾਹੇ ਤੇਰਾਂ ਨੰਬਰ ਵਾਰਡ ਹੈ, ਚਾਹੇ ਚੌਦਾਂ ਨੰਬਰ ਵਾਰਡ ਹੈ, ਕਿਸੇ ਏਰੀਏ 'ਚ ਪ੍ਰੋਪਰ ਕਿਸੇ 'ਚ ਸਫਾਈ ਨਹੀਂ ਹੋ ਰਹੀ। ਟੈਂਕਰ ਵਾਲਿਆਂ ਨੂੰ ਕਹਿੰਦੇ, ਉਹ ਕਹਿੰਦੇ ਅਸੀਂ ਟੈਂਕਰ ਲੈ ਗਏ ਜੀ, ਅਸੀਂ ਕਰੀਏ। ਮੰਨ ਲਓ ਤਿੰਨ ਦਿਨ ਬਾਅਦ ਇੱਕ ਟੈਂਕਰ ਲੈ ਕੇ ਨੇ, ਇੱਥੇ ਹਜ਼ਾਰਾਂ ਬੰਦਾ ਰਹਿੰਦਾ, ਕਿਵੇਂ ਸਰੂਗਾ? ਜਦ ਤੱਕ ਸੀਵਰੇਜ ਪ੍ਰੋਪਰ ਨਹੀਂ ਚੱਲੂਗਾ, ਇਹਦਾ ਕੋਈ ਨਿਕਾਸੀ ਦਾ ਹੱਲ ਨਹੀਂ। ਟੈਂਕਰ ਦਾ ਤਾਂ ਇੱਕ ਕਮਾਈ ਦਾ ਸਾਧਨ ਹੈ, ਮੈਂ ਤੁਹਾਨੂੰ ਪਹਿਲਾਂ ਦੱਸਤਾ।